ਹੈਲੋ, ਸਤਿ ਸ੍ਰੀ ਅਕਾਲ ਦੋਸਤੋ। ਆ ਜਾਓ ਬਈ ਸਾਰੇ ਬੱਚੇ, ਪਹਿਲਾਂ ਲਾਈਵ ਆ ਜਾਓ ਐਂਡ ਸ਼ੇਅਰ ਕਰ ਦਿਓ ਸੈਸ਼ਨ ਨੂੰ। ਬਹੁਤ ਇੰਪੋਰਟੈਂਟ ਔਰ ਤੁਹਾਡੇ ਲਈ ਹੈ ਇਹ। ਸਟੱਡੀ ਵੀ ਤੁਹਾਡੇ ਲਈ ਹੁੰਦੀ ਹੈ ਔਰ ਇਹ ਮੁੱਦੇ ਵੀ ਤੁਹਾਡੇ ਲਈ ਹੁੰਦੇ ਆ, ਪਰ ਸਟੱਡੀ ਨੂੰ ਤੁਸੀਂ ਆਵਾਜ਼ ਹੀ ਨਹੀਂ ਆ ਰਹੀ। ਦੇਖੋ, ਆ ਰਹੀ ਹੈ, ਆ ਰਹੀ ਹੈ, ਆ ਰਹੀ ਹੈ। ਦੇਖੋ, ਆਵਾਜ਼ ਓਕੇ ਹੈ? ਦੇਖੋ, ਉਹ ਆ ਰਹੀ ਹੈ ਕਿ ਨਹੀਂ ਆ ਰਹੀ? ਹੁਣ ਕੋਈ ਦਿੱਕਤ ਤਾਂ ਨਹੀਂ ਹੈ? ਆ ਜਾਓ। ਆ ਰਹੀ ਹੈ ਆਵਾਜ਼ ਕਿ ਨਹੀਂ ਆ ਰਹੀ? ਇੱਕ ਵਾਰੀ ਦੱਸ ਦਿਓ ਵੀ ਆਵਾਜ਼ ਵਗੈਰਾ ਸਾਰੀ ਕਲੀਅਰ ਹੈ ਕਿਆ? ਓਕੇ ਹੈ, ਠੀਕ ਹੈ। ਆਓ ਤਾਂ ਭਾਈ, ਇਹ ਤਾਂ ਛੋਟਾ ਜਿਹਾ, ਇਹ ਪੁਰਾਣੇ ਵੀ ਪਏ ਆ। ਦੇਖੋ, 26 ਮਈ 2025 ਨੂੰ ਵੀ ਆਪਾਂ ਪ੍ਰੋਟੈਸਟ ਕਰਿਆ ਸੀ, ਠੀਕ ਆ। ਉਹ ਤੋਂ ਬਾਅਦ ਹੋਰ ਵੀ ਆਪਾਂ ਪ੍ਰੋਟੈਸਟ ਕਰਿਆ ਸੀ। ਪਤਾ ਨਹੀਂ ਕਿੰਨੇ ਕੁ ਵਾਰੀ ਆਪਾਂ ਪੀਸਫੁਲ ਪ੍ਰੋਟੈਸਟ ਕਰ ਚੁੱਕੇ ਆ ਅਗੇਂਸਟ, ਹਨਾ? ਤੇ ਇੱਕ ਉਹ ਪੀਪੀਟੀ ਇੱਕ ਵਾਰੀ ਮੈਂ ਦੇਖ ਲਾਂ, ਉਹ ਕਿੱਥੇ ਆ। ਨੀਰਜ ਸਰ ਨੂੰ ਕਾਲ ਕਰਿਓ, ਉਹਨਾਂ ਨੇ ਨਾ ਆਪਣੇ उन्होंने डाला था, कहाँ डाला था वो एक बार देखना। ਚਲੋ ਕੋਈ ਗੱਲ ਪੁੱਛੇ, ਕਾਲ ਕਰਦਾ। Good morning, good morning, good morning. ਆਵਾਜ਼ ਬਹੁਤ ਸੁਰੀਲੀ ਹੈ ਸਰ। ਹਾਂ, ਠੀਕ ਹੈ ਜੀ। Good morning, good morning. ਚਲੋ ਆਓ ਵੀ, ਪਹਿਲਾਂ ਤਾਂ ਸਾਰੇ ਬੱਚਿਆਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜੈ ਹਿੰਦ, ਜੈ ਹਿੰਦ। ਦੇਖੋ, ਹਾਲਾਂਕਿ ਜਦੋਂ ਰਿਜ਼ਲਟ ਆਇਆ, ਕਟ ਆਫ ਬਹੁਤ ਜ਼ਿਆਦਾ ਹਾਈ ਗਈ ਹੈ ਨਾ, ਔਰ ਮੈਂ ਤੁਹਾਨੂੰ ਦੋ ਪੁਆਇੰਟ ਦੱਸੇ ਸੀਗੇ ਵੀ ਕਿੱਥੇ ਨਾ ਕਿੱਥੇ 2024 ਦੀ Joining ਨਾ ਮਿਲਣਾ ਵੀ ਇੱਕ ਇੰਪੈਕਟ ਹੈਗਾ, ਪਰ ਪੇਪਰ ਆਸਾਨ ਸੀਗਾ, ਇਹ ਵੀ ਇੱਕ ਇੰਪੈਕਟ ਹੈਗਾ, ਯਾਦ ਰੱਖਿਓ। ਠੀਕ ਹੈ, ਇੱਕ ਪੇਪਰ ਆਸਾਨ ਸੀਗਾ, ਇਹ ਵੀ ਗੱਲ ਯਾਦ ਰੱਖਿਓ। ਇੱਕ ਮਿੰਟ ਬਸ, ਮੈਂ ਥੋੜਾ ਜਿਹਾ ਉਹ ਕਰਦਾ ਨਿਊ ਪੀਪੀਟੀ ਫੋਲਡਰ ਤਾਂ, ਹਨਾ।
ਠੀਕ ਹੈ ਜੀ, ਠੀਕ ਹੈ, ਚਲੋ ਅਸੀਂ ਤੁਹਾਡੇ ਨਾਲ ਆ ਸਰ ਜੀ। Pratap Academy ਹਮੇਸ਼ਾ ਸਟੂਡੈਂਟਸ ਦੇ ਗਰਾਊਂਡ ਲੈਵਲ ਤੇ ਆ ਕੇ ਗੱਲ ਕਰਦੀ। ਓਕੇ, ਕੋਈ ਗੱਲ ਨਹੀਂ, ਇਹ ਪੀਪੀਟੀ ਇਹਨਾਂ ਦੀ ਚੱਲੀ ਨਹੀਂ ਕੋਈ। ਠੀਕ ਹੈ, ਸਾਡੇ ਵਾਰੀ ਚਲੋ ਕੋਈ ਗੱਲ ਨਹੀਂ, ਆਪਾਂ ਨਾਰਮਲੀ ਉਵੇਂ ਵੀ ਗੱਲ ਕਰ ਲਾਂਗੇ। ਤਾਂ ਤੁਹਾਨੂੰ ਪਤਾ ਹੈ ਇਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ 2024 ਦਾ ਜਿਹੜਾ Joining ਨਹੀਂ ਦੇ ਰਹੇ। ਅਗਸਤ ਦੇ ਵਿੱਚ ਸਾਰਿਆਂ ਦੀਆਂ ਲਗਭਗ ਅਪਰੋਕਸ ਡੀਵੀ ਵਗੈਰਾ ਕੰਪਲੀਟ ਹੋ ਚੁੱਕੀਆਂ ਹੈ ਤੇ ਹਾਲ ਫਿਲਹਾਲ ਵਿੱਚ ਜਿਹੜੀਆਂ ਵੀ ਵੈਰੀਫਿਕੇਸ਼ਨਸ ਸੀਗੀਆਂ ਉਹ ਵੀ ਕੰਪਲੀਟ ਹੋ ਚੁੱਕੀਆਂ ਹੈ, ਪਰ 2000 ਜਿਹੜਾ 24 ਹੈ, 2024 ਦੀ Joining ਹਜੇ ਤੱਕ ਨਹੀਂ ਆਈ। ਠੀਕ ਹੈ, 2024 ਦੀ Joining ਹਜੇ ਤੱਕ ਨਹੀਂ ਆਈ। ਮੈਨੂੰ ਨਹੀਂ ਪਤਾ ਵੀ ਸਰਕਾਰ ਇਸ 'ਚ ਡਿਲੇ ਕਿਉਂ ਕਰ ਰਹੀ ਹੈ। ਠੀਕ ਹੈ, ਹੁਣ ਤੁਸੀਂ ਇੱਕ ਛੋਟੀ ਜਿਹੀ ਹੋਪ ਲਾਓ ਬਈ ਜਿਹੜਾ 2024 ਵਾਲਾ ਬੱਚਾ ਅਗਰ ਉਹਨੂੰ Joining ਨਹੀਂ ਮਿਲਦੀ, ਉਹਨੇ ਪੇਪਰ ਦਿੱਤਾ ਹੈ 2025 ਦਾ, ਤਾਂ ਕਿਤੇ ਨਾ ਕਿਤੇ ਇਹ ਵੀ ਇੰਪੈਕਟ ਹੈ। ਚਲੋ ਠੀਕ ਹੈ, ਔਰ ਹਰ ਉਸ ਬੱਚੇ ਨੇ ਪੇਪਰ ਦਿੱਤਾ ਹੈ ਜਿਹੜੇ ਬੱਚੇ ਨੂੰ ਐਵੇਂ ਲੱਗਿਆ ਕਿ ਮੈਂ ਹਜੇ ਬਾਰਡਰ ਲਾਈਨ ਤੇ ਹਾਂ, ਕਿਆ ਪਤਾ Joining ਦੇ ਵਿੱਚ ਕੋਈ ਗੜਬੜ ਹੋ ਜੇ। ਜਦੋਂ ਤਾਈਂ ਬੱਚੇ ਦੇ ਵਰਦੀ ਨਹੀਂ ਪੈਂਦੀ ਉਦੋਂ ਤਾਈਂ ਬੱਚਾ ਆਪਣੇ ਐਗਜ਼ਾਮ ਦੀ ਟਰਾਈ ਕਰਦਾ ਹੀ ਕਰਦਾ ਹੈ। ਠੀਕ ਹੈ, ਸੋ ਇਹ ਸਾਰਿਆਂ ਵਾਸਤੇ ਆ ਬਈ, ਚਾਹੇ 25 ਹੋਵੇ ਚਾਹੇ 24 ਹੋਵੇ। ਸਭ ਤੋਂ ਪਹਿਲੀ ਗੱਲ ਤਾਂ ਜਿਹੜੇ 24 ਵਾਲੇ ਬੱਚਿਆਂ ਨੂੰ ਹਜੇ Joining ਨਹੀਂ ਮਿਲੀ ਔਰ ਜੋ ਚਾਹੁੰਦੇ ਆ ਕਿ ਉਹਨਾਂ ਨੂੰ Joining ਮਿਲੇ, ਤਾਂ ਭਾਈ ਆਪਣੇ ਘਰਾਂ ਚੋਂ ਬਾਹਰ ਆਓ, ਕਿਉਂਕਿ ਬੁੱਧਵਾਰ ਨੂੰ ਮੈਂ ਤੁਹਾਨੂੰ ਇੱਕ ਪੋਸਟਰ ਸੈਂਡ ਕਰ ਦਿੰਦਾ ਹੈ। ਠੀਕ ਹੈ, ਮੈਂ ਪੋਸਟਰ ਦਿਖਾ ਵੀ ਦਿੰਦਾ ਹੈ ਤੁਹਾਨੂੰ। ਹਾਂ ਸਰ, ਮੈਂ ਤੁਹਾਨੂੰ ਉਹ ਕਰ ਰਿਹਾ ਹਾਂ, ਟੈਲੀਗ੍ਰਾਮ ਇੱਥੇ ਖੋਲੋ, ਕੋਈ ਗੱਲ ਠੀਕ ਹੈ ਕਿ 27 ਨਵੰਬਰ ਨੂੰ ਵੀਰਵਾਰ ਪੈਂਦਾ ਹੈ। ਇੱਕ ਮਿੰਟ ਰੁਕੋ, ਮੈਂ ਮਾੜਾ ਜਿਹਾ ਦੇਖ ਲਾਂ ਕਿਉਂਕਿ ਉਹ ਪੀਪੀਟੀ ਖੁੱਲੀ ਨਹੀਂ ਬਾਈ। ਇੱਕ ਸੈਕਿੰਡ ਰੁਕੋ ਬਸ ਤੁਸੀਂ। 27 ਤਰੀਕ ਨੂੰ ਸਾਰੇ ਬੱਚਿਆਂ ਨੇ 2024 ਦੀ Joining ਵਾਸਤੇ 27 ਨਵੰਬਰ 2025 ਦੇ ਵਿੱਚ ਜਿਹੜੀ Punjab Police ਵਾਲੀ Joining ਨਹੀਂ ਦੇ ਰਹੇ, ਉਹਦੇ ਕਰਕੇ ਸੰਗਰੂਰ ਵੇਰਕਾ ਪਲਾਂਟ ਤੇ ਸਾਰੇ ਬੱਚੇ ਇਕੱਠੇ ਹੋ ਰਹੇ ਹੈ। ਠੀਕ ਹੈ, ਮੁੱਖ ਮੰਤਰੀ ਨਿਵਾਸ ਸਥਾਨ ਤੇ। ਠੀਕ ਹੈ, ਵੀਰਵਾਰ ਨੂੰ ਸਾਰੇ ਬੱਚੇ। ਠੀਕ ਹੈ ਜੀ।
ਮੁੰਡੇ ਇਕੱਠੇ ਹੋ ਕੇ ਰਿਟ ਲਗਾ ਰਹੇ ਆ ਜੀ ਭਰਤੀ ਤੇ, ਕੋਈ ਗੱਲ ਨਹੀਂ, ਲਾ ਲੈਣ ਦੋ। 27 ਨੂੰ ਪਾਸਿੰਗ ਪਰੇਡ ਹੈ ਜੀ ਜਹਾਨ ਕਲਾਂ ਦੇ ਵਿੱਚ। ਓਕੇ, 27 ਨੂੰ ਪਾਸਿੰਗ ਪਰੇਡ ਹੈ ਜਹਾਨ ਕਲਾਂ ਦੇ ਵਿੱਚ, ਚੰਗੀ ਗੱਲ ਹੈ, ਠੀਕ ਹੈ। ਸਰ, ਕੀ ਇਹ ਹੋ ਸਕਦਾ ਵੀ 2024 ਤੇ 25 ਦੀ ਬੈਚ ਦੀ Joining ਇਕੱਠਿਆਂ ਦੀ ਹੋਵੇ? ਇਹ ਪੋਸੀਬਲ ਨਹੀਂ ਹੈ, ਇਹ ਬਿਲਕੁਲ ਵੀ ਪੋਸੀਬਲ ਨਹੀਂ ਹੈ ਭਾਈ, ਠੀਕ ਹੈ, ਇਹ ਬਿਲਕੁਲ ਵੀ ਪੋਸੀਬਲ ਨਹੀਂ ਹੈ। ਤਾਂ ਦੇਖੋ, ਸਭ ਤੋਂ ਪਹਿਲੀ ਗੱਲ ਆਪਾਂ ਇਹ ਪੀਸਫੁਲ ਪ੍ਰੋਟੈਸਟ ਕਰਨਾ ਹੈ, ਬਿਲਕੁਲ ਪੀਸਫੁਲ, ਠੀਕ ਹੈ, ਬਿਲਕੁਲ ਪੀਸਫੁਲ ਪ੍ਰੋਟੈਸਟ ਹੈ ਇਹ ਗੱਲ ਯਾਦ ਰੱਖਿਓ, ਠੀਕ ਹੈ। ਕੋਈ ਇਹਦੇ ਵਿੱਚ ਕੋਈ ਕਿਸੇ ਨੇ ਵੀ ਹੁੜਦੰਗਬਾਜ਼ੀ ਜਾਂ ਕੁਝ ਵੀ ਨਹੀਂ ਕਰਨਾ, ਠੀਕ ਹੈ। ਦੂਜੀ ਗੱਲ, ਕਈ ਬੱਚੇ ਜਾਂ ਕਈ ਟੀਚਰ ਐਵੇਂ ਸੋਚਦੇ ਹੈ, ਉਹਨਾਂ ਨੂੰ ਵੀ ਮੈਂ ਇਹ ਸੁਨੇਹਾ ਲਾਦਾ ਕਿ ਭਾਈ ਇਹ Pratap Academy ਕਰਵਾ ਰਹੀ ਹੈ, ਬਿਲਕੁਲ ਨਹੀਂ ਕਰਵਾ ਰਹੀ, ਠੀਕ ਹੈ। Pratap Academy ਹਮੇਸ਼ਾ ਸਟੂਡੈਂਟ ਦੇ ਪਿੱਛੇ ਚੱਲਦੀ ਹੈ, ਠੀਕ ਹੈ। ਔਰ ਐਤਕੀ ਹਰ ਸਟੂਡੈਂਟਸ ਨੂੰ ਦੇਖੋ, ਅਪਰੋਚ ਹਰ ਅਕੈਡਮੀ ਤੱਕ ਕਰੀ ਹੈ ਹਰ ਬੱਚੇ ਨੇ, ਠੀਕ ਹੈ, ਕਿ ਸਰ ਸਾਨੂੰ Joining ਨਹੀਂ ਮਿਲ ਰਹੀ, ਪਤਾ ਨਹੀਂ ਕਦੋਂ ਦੀ ਅਪਰੋਚ ਕਰ ਰਹੇ ਆ। ਪਰ ਮੈਂ ਐਤਕੀ ਵੀ ਬੱਚਿਆਂ ਨੂੰ ਕਿਹਾ ਕਿ ਪਹਿਲਾਂ ਤੁਸੀਂ ਬਾਕੀਆਂ ਨੂੰ ਅਪਰੋਚ ਕਰੋ, ਜਦੋਂ ਬਾਕੀ ਟੀਚਰਸ ਵੀ ਤੁਹਾਡੇ ਨਾਲ ਹੋਣਗੇ ਤਾਂ ਤੁਹਾਡੀ ਆਵਾਜ਼ ਜ਼ਿਆਦਾ ਬੁਲੰਦ ਹੋਏਗੀ। ਲਾਸਟ ਟਾਈਮ ਵੀ ਇਹ ਕਿਹਾ ਗਿਆ ਕਿ ਬਈ Pratap Academy ਨੇ ਪ੍ਰੋਟੈਸਟ ਕਰਾਇਆ, ਇਦਾਂ ਦਾ ਕੁਝ ਨਹੀਂ ਸੀ। ਬੱਚਿਆਂ ਨੇ ਖੁਦ ਜੋ ਬੱਚੇ ਖੁਦ ਇਕੱਠੇ ਹੋਏ, ਖੁਦ ਨੇ ਪ੍ਰੋਟੈਸਟ ਕੀਤਾ, ਬਸ Pratap Academy ਦੇ ਟੀਚਰਸ ਉਹਨਾਂ ਦੇ ਨਾਲ ਸੀਗੇ ਵੀ ਕਿਉਂਕਿ ਕੋਈ ਹੁੜਦੰਗਬਾਜ਼ੀ ਨਾ ਹੋਵੇ, ਕੋਈ ਮਿਸਮੈਨੇਜਮੈਂਟ ਨਾ ਹੋਵੇ, ਠੀਕ ਹੈ। ਹੁਣ ਵੀ ਮੈਂ ਬੱਚਿਆਂ ਨੂੰ ਬਹੁਤ ਸਮਝਾਇਆ ਸੀ, ਤੁਹਾਨੂੰ ਮੈਂ ਰਿਐਲਿਟੀ ਦੱਸਦਾ ਹੈ ਕਈ ਦਿਨਾਂ ਤੋਂ ਕਿ Joining ਆ ਜਾਏਗੀ ਯਾਰ, ਠੀਕ ਹੈ, ਚਲੋ ਆਪਾਂ ਸਮਝਾ ਵੀ ਲੈਂਦੇ। ਪਰ ਆ ਜਿਹੜਾ 2025 ਦੇ ਵਿੱਚ ਕੱਟ ਆਫ ਇੱਕੋਦਮ ਹਾਈ ਹੋ ਗਈ ਸੀ, ਜਸਟ because ਕੱਲਾ ਇਹਦਾ ਆਹੀ ਕਾਰਨ ਨਹੀਂ ਸੀਗਾ, ਆ ਵੀ ਦੱਸ ਦੇਣਾ ਮੈਂ ਤੁਹਾਨੂੰ, ਦੋ ਕਾਰਨ ਲਾਸਟ ਟਾਈਮ ਦੱਸੇ ਸੀਗੇ, ਠੀਕ ਹੈ। ਕੱਲਾ ਆਹੀ ਕਾਰਨ ਨਹੀਂ ਸੀਗਾ, ਪੇਪਰ ਸੌਖਾ ਵੀ ਸੀਗਾ, ਪਰ ਕਿਤੇ ਨਾ ਕਿਤੇ ਇੰਪੈਕਟ 2024 ਵਾਲੀ Joining ਦਾ ਵੀ ਪਿਆ ਹੈ, ਕਿਉਂਕਿ ਬੱਚਿਆਂ ਨੇ ਨੰਬਰ ਬਹੁਤ ਜ਼ਿਆਦਾ ਲਿੱਤੇ ਹੈ, ਠੀਕ ਹੈ। ਕਈ ਕਹਿ ਰਹੇ ਹੈ Joining ਦਸੰਬਰ 1 ਨੂੰ ਹੋਵੇਗੀ, ਓਕੇ। ਬਕਵਾਸ ਕਰਦੇ ਹੈ ਸਰ, ਬਾਕੀ ਮੱਚਦੇ ਆ ਜਦੋਂ ਤੁਸੀਂ ਲਾਸਟ ਟਾਈਮ ਲੀਡ ਕੀਤਾ ਸੀ। ਯਾਰ ਪਹਿਲੀ ਗੱਲ ਤਾਂ ਨਾ ਮੈਂ ਕਈ ਵਾਰੀ ਤੁਹਾਨੂੰ ਇਹ ਗੱਲ ਕਹਿ ਚੁੱਕਿਆ ਹਾਂ, ਠੀਕ ਹੈ। ਮੈਂ ਤੁਹਾਨੂੰ ਇੱਕ ਗੱਲ ਕਹਿ ਰਿਹਾ ਹਾਂ, ਨਾ ਤਾਂ ਆਪਾਂ ਨੂੰ ਕੋਈ ਲੀਡ ਦਾ ਸ਼ੌਂਕ ਹੈ, ਤੁਹਾਨੂੰ ਰਿਐਲਿਟੀ ਦੱਸਾਂ, ਜਿਵੇਂ ਬਾਕੀ ਦੀ ਅਕੈਡਮੀਆਂ ਦੇ ਟੀਚਰ ਕਰਨਗੇ, ਬੱਚੇ ਕਰਨਗੇ, ਆਪਾਂ ਮਗਰ ਮਗਰ ਤੁਰ ਪਾਂਗੇ, ਠੀਕ ਹੈ। ਪਰ ਮੋਰਲ ਸਪੋਰਟ ਹੋਵੇ, ਚਾਹੇ ਫਾਈਨੈਂਸ਼ੀਅਲੀ ਸਪੋਰਟ ਹੋਵੇ, ਚਾਹੇ ਫਿਜ਼ੀਕਲੀ ਸਪੋਰਟ ਹੋਵੇ, ਉਹ Pratap Academy ਦੀ 100% ਰਹੇਗੀ ਬੱਚਿਆਂ ਦੇ ਨਾਲ, ਇਹ ਗੱਲ ਯਾਦ ਰੱਖਿਓ, ਠੀਕ ਹੈ। ਹੋਰ ਦੱਸੋ, ਹੋਰ ਕੋਈ ਬੱਚਾ ਦੱਸ ਸਕਦਾ ਹੈ ਹੋਰ ਕੀ ਕਰ ਸਕਦੇ ਹਾਂ?
ਠੀਕ ਹੈ ਸਰ, ਧਰਨੇ ਤੇ ਆਪਾਂ ਸਬ ਇੰਸਪੈਕਟਰ ਦੀ ਗੱਲ ਕਰਨੀ ਹੈ? ਨਹੀਂ ਬਈ, ਬਿਲਕੁਲ ਨਹੀਂ। ਇਹ ਜਿਹੜਾ ਪੀਸਫੁਲ ਪ੍ਰੋਟੈਸਟ ਹੈ ਜੋ ਬੱਚਿਆਂ ਨੇ ਰੱਖਿਆ ਹੈ, ਇਹ ਰੱਖਿਆ ਵੀ ਸਾਨੂੰ ਸਿਰਫ 2024 ਵਾਲੇ ਬੱਚਿਆਂ ਨੂੰ Joining ਦੇ ਦਿਓ ਬਈ, ਤੁਸੀਂ 2027 ਨਾ ਚੜਾਓ, ਠੀਕ ਹੈ, ਤੁਸੀਂ 2026 ਨਾ ਚੜਾਓ, ਇਸ ਕਰਕੇ ਇਹ ਪ੍ਰੋਟੈਸਟ ਹੈ। ਠੀਕ ਹੈ, ਹੋਰ ਦੱਸੋ। ਕੋਡਿੰਗ ਡਿਕੋਡਿੰਗ ਕਰਾ ਦਾਂਗੇ, ਕੋਈ ਗੱਲ ਨਹੀਂ ਯਾਰ। ਸਰ, ਸੀਨੀਅਰ ਅਸਿਸਟੈਂਟ ਦੀ ਟਾਈਪਿੰਗ ਕਰਾ ਦਿਓ 6-4 ਵਾਲੀ। ਬਈ ਹਰੇਕ ਵਾਰੀ Pratap Academy ਨਾਲ ਜਿੱਥੇ ਜਿੱਥੇ ਜਿਵੇਂ ਜਿਵੇਂ ਪ੍ਰੋਟੈਸਟ ਹੋਇਆ ਹੈ, ਜਿਵੇਂ ਰਿਟਾਂ ਲਾਉਣੀਆਂ ਸੀ, ਕਿਵੇਂ ਵੀ ਲਾਉਣੀਆਂ ਸੀ, ਜਿਹੜੇ ਵੀ ਚਾਹੇ PSSSB reform ਦਾ ਮੁੱਦਾ ਹੈ, ਆਪਾਂ ਉਹਦੇ ਵਿੱਚ ਇਨਵੋਲਵ ਹਾਂ। ਤੁਸੀਂ ਇਹ ਚੀਜ਼ ਨਾ ਸੋਚਿਆ ਕਰੋ ਕਿ Pratap Academy ਦਾ ਕੋਈ ਟੀਚਰ ਵੀਡੀਓ ਨਹੀਂ ਬਣਾ ਰਿਹਾ ਜਾਂ ਕੋਈ ਚੀਜ਼ ਨਹੀਂ ਹੋ ਰਿਹਾ। ਤੁਸੀਂ ਇੱਕ ਵਾਰੀ ਗਰਾਊਂਡ ਤੇ ਜਾ ਕੇ ਇੱਕ ਇੱਕ ਬੱਚੇ ਨੂੰ ਪੁੱਛੋ, ਕਿਆ ਉਹਦੀ ਕਨੈਕਟੀਵਿਟੀ Pratap Academy ਦੇ ਟੀਚਰ ਨਾਲ ਹੈ ਜਾਂ ਨਹੀਂ ਹੈ, ਜਾਂ ਉਹਦੀ ਕਨੈਕਟੀਵਿਟੀ ਮੇਰੇ ਨਾਲ ਹੈ ਜਾਂ ਨਹੀਂ ਹੈ। ਇੱਕ ਵਾਰੀ ਪੁੱਛ ਕੇ ਦੇਖੋ, ਤੁਹਾਨੂੰ ਆਪੇ ਦੱਸ ਦੇਣਗੇ। ਠੀਕ ਹੈ sir, full length mock test ਤਿਆਰ ਕਰ ਦਿਓ। ਅੱਛਾ, ਇੱਕ ਰਿਕੁਐਸਟ ਹੋਰ ਹੈ, ਇਹ ਜਦੋਂ ਦਾ ਨਾ ਕੋਈ ਮੁੱਦੇ ਮਾਦੇ ਵਾਲੀ ਗੱਲ ਹੋਵੇ, ਆਪਣਾ ਕਦੇ ਅਸੂਲ ਨਹੀਂ ਹੁੰਦਾ ਕਿ ਅਸੀਂ ਕਿਸੇ ਚੀਜ਼ ਦੀ ਪ੍ਰਮੋਸ਼ਨ ਕਰੀਏ। ਆਪਣਾ ਕਦੇ ਅਸੂਲ ਨਹੀਂ ਹੁੰਦਾ ਕਿ ਮੁੱਦੇ ਦੀ ਵੀਡੀਓ ਲੈ ਕੇ ਪ੍ਰਮੋਸ਼ਨ ਆਪਾਂ ਆਪਣੇ ਕੋਰਸਾਂ ਦੀ ਕਰੀਏ। ਠੀਕ ਹੈ, ਇਹ ਕਦੇ ਵੀ ਨਹੀਂ ਹੈ। ਸੋ ਇਦਾਂ ਦੇ ਕੁਐਸਚਨਸ ਬੇਸ਼ੱਕ ਨਾ ਪੁੱਛੋ। ਆਪਾਂ ਗੱਲ ਸਿਰਫ ਕਰਨੀ ਹੈ ਕਿ 2024 ਦੀ ਜਿਹੜੀ Joining ਹੈ, ਉਹਦਾ ਆਪਣਾ ਪ੍ਰੋਟੈਸਟ ਰੱਖਿਆ ਹੈਗਾ 27 ਨਵੰਬਰ ਨੂੰ, ਵੀਰਵਾਰ ਨੂੰ, ਸੰਗਰੂਰ ਦੇ ਵਿੱਚ ਵੇਰਕਾ ਪਲਾਂਟ ਤੇ। ਠੀਕ ਹੈ ਸਰ, ਧਰਨੇ ਤੋਂ ਬਾਅਦ ਕਦੋਂ ਤੱਕ ਹੋ ਜੂਗੀ Joining, ਤੁਹਾਨੂੰ ਐਸਟੀਮੇਟ ਕੀ ਹੈ? ਕੋਈ ਐਸਟੀਮੇਟ ਨਹੀਂ ਹੈ। ਆਪਾਂ ਆਪਣੇ ਸੋਰਸਾਂ ਨਾਲ ਪਤਾ ਕਰਿਆ ਸੀ ਹੈੱਡਕੁਆਟਰ, ਉੱਥੋਂ ਕੋਈ ਪੁਖਤਾ ਇਦਾਂ ਦੀ ਕੋਈ ਜਾਣਕਾਰੀ ਨਹੀਂ ਮਿਲੀ। ਮੈਂ ਤੁਹਾਨੂੰ ਰੀਅਲਟੀ ਦੱਸਦਾ ਹਾਂ। ਠੀਕ ਹੈ, ਓਕੇ, ਹੋਰ ਦੱਸੋ। ਸਰ। ਅੱਛਾ ਸਰ, ਉਹਨਾਂ ਨੂੰ ਵੀ ਕਹਿ ਦਿਓ ਆ ਜਾਣਗੇ। ਅੱਛਾ, ਟੀਚਰਾਂ ਨੂੰ ਵੀ ਹੈ ਨਾ। ਤਾਂ ਮੈਂ ਤੁਹਾਨੂੰ ਦੱਸਦਾ ਹਾਂ ਬਈ ਹਰ ਬੱਚਿਆਂ ਨੇ ਅਪਰੋਚ ਕਰ ਲਈ ਹੈ ਉੱਥੇ, don't worry. ਅੱਛਾ, ਕਈ ਬੱਚੇ ਟਾਈਮਿੰਗ ਪੁੱਛ ਰਹੇ ਹੈ, ਟਾਈਮਿੰਗ ਕੀ ਹੋਏਗੀ? ਟਾਈਮਿੰਗ ਬਈ 10 ਵਜੇ ਦੀ ਹੈ। ਠੀਕ ਹੈ, ਚਲੋ ਠੀਕ ਹੈ, ਹੋਰ ਕੋਈ ਤੁਹਾਡਾ ਕੁਐਸਚਨ? ਛੇਤੀ ਦੱਸੋ, ਹੋਰ ਕੋਈ ਕੁਐਸਚਨ? ਸੋ ਜਿਹੜੇ ਵੀ ਬੱਚੇ 2024 ਵਾਲੇ ਹੈ, ਮੈਂ ਫਿਰ ਇੱਕ ਵਾਰੀ ਫਿਰ ਕਹਿ ਦਿੰਦਾ ਹੈ, ਬਿਲਕੁਲ ਪੀਸਫੁਲ ਪ੍ਰੋਟੈਸਟ ਕਰਨਾ ਹੈ। ਸਿਰਫ ਆਪਾਂ ਆਪਣੀ ਗਵਰਨਮੈਂਟ ਤੱਕ ਇਹ ਗੱਲ ਪਹੁੰਚਾਣੀ ਹੈ। ਆਪਾਂ ਕਈ ਵਾਰ ਕਿਆ ਹੁੰਦਾ ਹੈ ਕਿ ਆਪਣੇ ਸੀਐਮ ਸਾਹਿਬ ਦੀ ਨਜ਼ਰਾਂ 'ਚ ਇਹ ਗੱਲ ਨਹੀਂ ਹੁੰਦੀ, ਠੀਕ ਹੈ। ਆਪਾਂ ਸਿਰਫ ਉਹਨਾਂ ਦੀ ਅੱਖਾਂ ਤਾਈਂ ਗੱਲ ਪਹੁੰਚਾਉਣੀ ਹੈ, ਕੋਈ ਉੱਥੇ ਬਹਿਸ ਵਸਾਈ ਨਹੀਂ ਕਰਨੀ, ਕੋਈ ਕਿਸੇ ਨਾਲ ਕੁਝ ਨਹੀਂ ਕਰਨਾ, ਠੀਕ ਹੈ। ਕਿ ਸਰ ਸਾਡੀ Joining ਦੇ ਦਿਓ, ਇੱਕੋ ਹੀ ਮੁੱਦਾ ਰੱਖਣਾ ਹੈ, Joining 2024, ਇਹ ਤੋਂ ਇਲਾਵਾ ਹੋਰ ਕੋਈ ਮੁੱਦਾ ਨਹੀਂ ਹੈ, ਠੀਕ ਹੈ। ਹਾਂ, ਕੋਈ ਗੱਲ ਨਹੀਂ, ਤੁਸੀਂ ਆ ਜਾਓ, ਕੋਈ ਦਿੱਕਤ ਨਹੀਂ ਹੈ। 10 ਵਜੇ ਦਾ ਹੈ ਭਾਈ, ਠੀਕ ਹੈ। ਹੋਰ ਕਿਆ ਪੁੱਛਣਾ ਚਾਹੁੰਦੇ ਹੋ ਤੁਸੀਂ? ਛੇਤੀ ਪੁੱਛੋ ਬਈ। ਹੋਰ ਕਿਸੇ ਦਾ ਕੋਈ ਡਾਊਟ? ਠੀਕ ਹੈ, ਚਲੋ ਠੀਕ ਹੈ ਬਈ। ਸੋ ਆ ਸਾਰੇ ਬੱਚਿਆਂ ਨੂੰ ਮੈਂ ਸੁਨੇਹਾ ਲਾਉਣਾ ਸੀਗਾ, ਪੀਪੀਟੀ ਵਗੈਰਾ ਸਾਰੀ ਵਧੀਆ ਬਣਾ ਕੇ ਲਿਆਈ ਸੀਗੇ, ਠੀਕ ਹੈ। ਤਾਂ ਪਰ ਭਾਈ ਅਗਰ ਮੌਕੇ ਤੇ ਨਹੀਂ ਚੱਲੀ ਤਾਂ ਉਹਦੇ ਲਈ ਮੈਂ ਮਾਫੀ ਚਾਹੁੰਦਾ ਹੈ, ਸਿੱਧੀ ਜੀ ਗੱਲ ਹੈ, ਠੀਕ ਹੈ। So thank you so much. Okay sir, 2025 ਵਾਲੇ ਵੀ ਸਾਥ ਹੁਣ ਦੇਣਗੇ, ਕੋਈ ਗੱਲ ਨਹੀਂ, ਠੀਕ ਹੈ ਬਈ। ਡੀਵੀ 'ਚ ਨਾ ਜਾਇਓ ਨਾ। ਪਹਿਲੀ ਗੱਲ ਤਾਂ ਦੇਖੋ ਕੈਟਾਗਰੀ ਵਾਈਜ਼ ਕਿੰਨੀ ਇਨਕਰੀਜ਼ ਹੋ ਸਕਦੀ ਹੈ, ਹੋ ਸਕਦੀ ਹੈ। ਦੇਖੋ, ਸਭ ਤੋਂ ਪਹਿਲੀ ਗੱਲ ਮੈਂ ਤੁਹਾਨੂੰ ਇੱਕ ਦੱਸ ਦਿੰਦਾ ਹੈ ਕਿ ਕਾਂਸਟੇਬਲ ਦੇ ਵਿੱਚ ਵੇਟਿੰਗ ਲਿਸਟ ਦਾ ਕੋਈ ਪ੍ਰਾਵਧਾਨ ਨਹੀਂ ਹੈ, ਪਰ ਕਿਤੇ ਨਾ ਕਿਤੇ ਚਾਂਸ ਇਹ ਹੋ ਸਕਦਾ ਕਿ ਵੇਟਿੰਗ ਲਿਸਟ ਆ ਜੇ। ਜਸਟ because ਕਿਉਂ ਆ ਜੇ? ਕਿਉਂਕਿ ਇਹ ਚੇਂਜ ਹੋ ਸਕਦਾ ਹੈ ਜਾਂ ਫਿਰ ਉਹ ਦੁਬਾਰਾ ਭਰਤੀ ਕੱਢਣ। ਵੈਸੇ ਵੇਟਿੰਗ ਲਿਸਟ ਨਹੀਂ ਹੈ, ਪਰ ਜੇ ਮੈਨੂੰ ਤੁਸੀਂ ਕਹੋ ਕਿ ਦੁਬਾਰਾ ਰਿਜ਼ਲਟ ਆਏ, ਇਹ ਪੋਸੀਬਲ ਨਹੀਂ ਹੈ। ਮੇਰੇ ਪਰਸਨਲੀ ਵਿਚਾਰ ਨਾਲ ਇਹ ਪੋਸੀਬਿਲਿਟੀ ਨਹੀਂ ਹੈ ਭਾਈ, ਠੀਕ ਹੈ। ਹਾਂ, ਔਰ ਮਾਰਕਸ ਵਧਣਗੇ ਹੀ, ਇਹ ਤੋਂ ਬਾਅਦ ਵਧਣਗੇ ਹੀ, ਇੱਕ ਅੱਧਾ ਨੰਬਰ ਤਾਂ ਜ਼ਰੂਰ ਹੀ ਵਧੇਗਾ। ਚਲਿਏ, So thank you so much. ਬਾਕੀ ਜੋ ਵੀ ਬੱਚਾ ਪੜ੍ਹਨਾ ਚਾਹੁੰਦਾ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦਾ ਹੈ। ਬਹੁਤ ਜਿਹੀਆਂ ਕਲਾਸਾਂ ਫ੍ਰੀ ਆਫ ਕੋਸਟ ਇੱਥੇ ਲੱਗਦੀਆਂ ਹੈ, ਠੀਕ ਹੈ। ਔਰ ਜੋ ਕੋਰਸ ਵਗੈਰਾ ਹੈ, ਅਗਰ ਉਹਨਾਂ ਦੀ ਜਾਣਕਾਰੀ ਚਾਹੀਦੀ ਹੈ ਤਾਂ ਉਹਨਾਂ ਕਲਾਸਾਂ 'ਚ ਦਿੱਤੀ ਜਾਂਦੀ ਹੈ। ਪਰ ਫਿਰ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਜਿਹੜੇ ਮੁੱਦੇ ਵਾਲੀਆਂ ਗੱਲਾਂ ਹੁੰਦੀਆਂ, ਇਹਨਾਂ ਤੇ ਆਪਾਂ ਕੋਈ ਪ੍ਰਮੋਸ਼ਨ ਨਹੀਂ ਕਰਦੇ। So thank you so much. ਮਿਲਦੇ ਹਾਂ ਭਾਈ 27 ਨਵੰਬਰ ਨੂੰ, ਆਪਾਂ ਜ਼ਰੂਰ ਪਹੁੰਚਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। Thank you.